ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਵਿੱਚ ਗੱਲਬਾਤ ਕਰਾਂਗੇ ਕਿ ਸਾਡੇ ਦੁਆਰਾ ਗਮਲਿਆਂ ਵਿੱਚ ਲਗਾਏ ਹੋਏ ਪੌਦੇ ਅਕਸਰ ਹੀ ਖਰਾਬ ਹੋ ਜਾਂਦੇ ਹਨ ਜਾਂ ਫਿਰ 1-2 ਸਾਲ ਬਾਅਦ ਵਧੀਆ ਹਰੇ ਭਰੇ ਰਹਿਣ ਤੋਂ ਬਾਅਦ ਉਹਨਾਂ 'ਤੇ ਨਵਾਂ ਫੁਟਾਰਾ ਆਉਣਾ ਬੰਦ ਹੋ ਜਾਂਦਾ ਹੈ ਅਤੇ ਉਹਨਾਂ ਦਾ ਵਾਧਾ ਰੁਕ ਜਾਂਦਾ ਹੈ। ਇਸ ਦਾ ਕੀ ਕਾਰਨ ਹੈ ਅਤੇ ਕੀ ਹੱਲ ਹੈ, ਇਸ ਬਾਰੇ ਅੱਜ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਜੋ ਵੀਰ ਪਹਿਲੀ ਵਾਰ ਇਸ ਵੀਡੀਓ ਨੂੰ ਦੇਖ ਰਹੇ ਹਨ, YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਨਵੀਂ ਵੀਡੀਓ ਦੀ ਜਾਣਕਾਰੀ ਮਿਲ ਸਕੇ। ਗਮਲਿਆਂ ਵਿੱਚ ਲਗਾਏ ਪੌਦਿਆਂ ਦੇ ਖਰਾਬ ਹੋਣ ਦਾ ਸਭ ਤੋਂ ਵੱਡਾ ਕਾਰਨ ਉਹਨਾਂ ਵਿੱਚ ਭਰੀ ਜਾਣ ਵਾਲੀ ਮਿੱਟੀ ਹੈ। ਜੇਕਰ ਅਸੀਂ ਜ਼ਿਆਦਾ ਚੀਕਣੀ ਜਾਂ ਫਿਰ ਚਿੱਲਣ ਵਾਲੀ, ਜੋ ਕਿ ਪਾਣੀ ਨੂੰ ਬਹੁਤ ਘੱਟ ਸੋਖਦੀ ਹੋਵੇ, ਅਜਿਹੀ ਮਿੱਟੀ ਨਾਲ ਗਮਲਿਆਂ ਨੂੰ ਭਰਾਂਗੇ ਤਾਂ ਉਹਨਾਂ ਵਿੱਚ ਪਾਣੀ ਖੜ੍ਹਾ ਰਹੇਗਾ। ਅਜਿਹੀ ਚੀਕਣੀ ਚਿੱਲਣ ਵਾਲੀ ਮਿੱਟੀ ਜੋ ਕਿ ਬਹੁਤ ਘੱਟ ਪਾਣੀ ਸੋਖਦੀ ਹੈ ਅਤੇ ਪਾਣੀ ਨੂੰ ਸੋਖਣ ਤੋਂ ਬਾਅਦ ਛੇਤੀ ਹੀ ਸਖਤ ਹੋ ਜਾਂਦੀ ਹੈ। ਜਦੋਂ ਅਸੀਂ ਅਜਿਹੀ ਮਿੱਟੀ ਨੂੰ ਗਮਲਿਆਂ ਵਿੱਚ ਭਰ ਕੇ ਉਸ ਵਿੱਚ ਪੌਦੇ ਲਗਾਵਾਂਗੇ ਤਾਂ ਉਹ ਪੌਦੇ ਜਾਂ ਤਾਂ ਚੱਲਣਗੇ ਹੀ ਨਹੀਂ ਜਾਂ ਫਿਰ ਥੋੜ੍ਹੀ ਦੇਰ ਬਾਅਦ ਖਤਮ ਹੋ ਜਾਣਗੇ। ਇਸ ਤੋਂ ਇਲਾਵਾ ਪੁਰਾਣੇ 2-3 ਸਾਲਾਂ ਦੇ ਲੱਗੇ ਹੋਏ ਪੌਦੇ, ਜਿਨ੍ਹਾਂ ਦਾ ਵਾਧਾ ਅਤੇ ਵਿਕਾਸ ਰੁਕ ਜਾਂਦਾ ਹੈ ਅਤੇ ਫੁੱਲ ਆਉਣੇ ਬੰਦ ਹੋ ਜਾਂਦੇ ਹਨ, ਉਹਨਾਂ ਦੇ ਵਾਧਾ ਵਿਕਾਸ ਰੁਕਣ ਪਿੱਛੇ ਇੱਕ ਹੋਰ ਕਾਰਨ ਹੈ। ਕਈ ਵਾਰ ਗਮਲਾ ਛੋਟਾ ਹੁੰਦਾ ਹੈ ਜਾਂ ਫਿਰ ਉਸ ਵਿੱਚ ਜੜ੍ਹਾਂ ਦਾ ਜਾਲ ਇੰਨਾ ਸੰਘਣਾ ਹੋ ਜਾਂਦਾ ਹੈ ਕਿ ਉਸ ਨੂੰ ਹੋਰ ਵਧਣ ਲਈ ਥਾਂ ਨਹੀਂ ਮਿਲਦੀ। ਇਸ ਲਈ ਸਾਨੂੰ 2-3 ਸਾਲਾਂ ਬਾਅਦ ਪੁਰਾਣੇ ਲੱਗੇ ਪੌਦਿਆਂ ਦੀ ਮਿੱਟੀ ਬਦਲ ਦੇਣੀ ਚਾਹੀਦੀ ਹੈ। ਉਹਨਾਂ ਦੀਆਂ ਜੜ੍ਹਾਂ ਨਾਲੋਂ ਬਰੀਕ ਜੜ੍ਹਾਂ ਨੂੰ ਉਤਾਰ ਕੇ ਅਤੇ ਮਿੱਟੀ ਨੂੰ ਖੁਰਪੇ ਜਾਂ ਫਿਰ ਹੱਥ ਨਾਲ ਹੌਲੀ-ਹੌਲੀ ਹਟਾ ਕੇ ਥੋੜ੍ਹੀ ਮਿੱਟੀ ਪੌਦੇ ਨਾਲ ਲੱਗੀ ਰਹਿਣ ਦਿਓ ਅਤੇ ਫਾਲਤੂ ਮਿੱਟੀ ਨੂੰ ਅਤੇ ਬਰੀਕ ਜੜ੍ਹਾਂ ਨੂੰ ਉਸ ਪੌਦੇ ਨਾਲੋਂ ਉਤਾਰ ਦਿਓ। ਜੇਕਰ ਗਮਲੇ ਵਿੱਚ ਇਹ ਜੜ੍ਹਾਂ ਦਾ ਜਾਲ ਬਹੁਤ ਸੰਘਣਾ ਅਤੇ ਜ਼ਿਆਦਾ ਹੈ ਤਾਂ ਤੁਸੀਂ ਗਮਲੇ ਦਾ ਆਕਾਰ ਵਧਾ ਦਿਓ। ਪਹਿਲਾਂ ਛੋਟਾ ਗਮਲਾ ਹੋਵੇਗਾ ਤਾਂ ਉਸ ਵਿੱਚ ਅਜਿਹਾ ਦੁਬਾਰਾ ਫਿਰ ਪੌਦੇ ਦਾ ਵਾਧਾ ਵਿਕਾਸ ਰੁਕ ਜਾਵੇਗਾ। ਇਸ ਲਈ ਗਮਲੇ ਦਾ ਆਕਾਰ ਵੱਡਾ ਕਰ ਦਿਓ ਅਤੇ ਜੇਕਰ ਪੌਦਾ ਛੋਟਾ ਹੀ ਹੈ ਤਾਂ ਗਮਲਾ ਉਹੀ ਰਹਿਣ ਦਿਓ। ਗਮਲੇ ਦਾ ਆਕਾਰ ਵੱਡਾ ਕਰ ਦਿਓ ਅਤੇ ਉਸ ਵਿੱਚ ਨਵੀਂ ਮਿੱਟੀ ਭਰ ਕੇ ਉਸ ਪੌਦੇ ਨੂੰ ਦੁਬਾਰਾ ਲਗਾਓ। ਅਜਿਹਾ 2-3 ਸਾਲ ਬਾਅਦ ਸਾਰੇ ਗਮਲਿਆਂ ਨਾਲ ਕਰਦੇ ਰਹੋ। ਇਸ ਨਾਲ ਪੌਦੇ ਹਰੇ ਭਰੇ ਰਹਿਣਗੇ। ਅਤੇ ਇਹਨਾਂ ਗਮਲਿਆਂ ਵਿੱਚ ਮਿੱਟੀ ਦੀ ਵਰਤੋਂ ਕਰਨ ਲਈ ਇਸ ਗੱਲ ਦਾ ਧਿਆਨ ਰੱਖੋ ਕਿ ਕਦੇ ਵੀ ਜ਼ਿਆਦਾ ਚਿੱਲਣ ਵਾਲੀ ਮਿੱਟੀ ਨਾ ਵਰਤੋ। ਗਮਲਿਆਂ ਵਿੱਚ ਭਰਨ ਲਈ ਮਿੱਟੀ ਇਸ ਤਰੀਕੇ ਨਾਲ ਤਿਆਰ ਕਰੋ ਕਿ ਉਸ ਦੀ ਪਾਣੀ ਨੂੰ ਸੋਕਣ ਦੀ ਸ਼ਕਤੀ ਵੀ ਵਧੀਆ ਹੋਵੇ ਅਤੇ ਉਹ ਨਮੀ ਨੂੰ ਵੀ ਵਧੀਆ ਸੰਭਾਲ ਕੇ ਰੱਖੇ। ਇਸ ਲਈ ਤੁਸੀਂ ਰੇਤਲੀ ਮਿੱਟੀ ਅਤੇ ਖੇਤ ਵਾਲੀ ਲਾਲ ਮਿੱਟੀ ਅਤੇ ਰੂੜੀ ਦੀ ਖਾਦ, ਇਹਨਾਂ ਤਿੰਨਾਂ ਨੂੰ ਬਰਾਬਰ ਮਾਤਰਾ ਵਿੱਚ ਲਓ। ਜਦੋਂ ਇਹਨਾਂ ਨੂੰ ਬਰਾਬਰ ਮਾਤਰਾ ਵਿੱਚ ਲਵਾਂਗੇ ਤਾਂ ਇਸ ਵਿੱਚ ਇਹ ਸਾਰੇ ਗੁਣ ਆ ਜਾਣਗੇ। ਇਸ ਵਿੱਚ ਤੱਤ ਵੀ ਬਹੁਤ ਮਾਤਰਾ ਵਿੱਚ ਹੋਣਗੇ ਅਤੇ ਪਾਣੀ ਨੂੰ ਸੋਕਣ ਅਤੇ ਸੰਭਾਲਣ ਦੀ ਸ਼ਕਤੀ ਵੀ ਵਧੀਆ ਹੋਵੇਗੀ। ਰੂੜੀ ਦੀ ਖਾਦ, ਖੇਤ ਵਾਲੀ ਲਾਲ ਮਿੱਟੀ ਅਤੇ ਰੇਤਲੀ ਮਿੱਟੀ, ਇਹਨਾਂ ਤਿੰਨਾਂ ਨੂੰ ਬਰਾਬਰ ਮਾਤਰਾ ਵਿੱਚ ਲੈ ਕੇ ਚੰਗੀ ਤਰ੍ਹਾਂ ਕੁੱਟ ਕੇ ਬਰੀਕ ਕਰ ਲਓ।
ਅਤੇ ਬਰੀਕ ਕਰਨ ਤੋਂ ਬਾਅਦ ਚੰਗੀ ਤਰ੍ਹਾਂ ਛਾਣ ਲਓ ਤਾਂ ਜੋ ਇਸ ਵਿੱਚੋਂ ਲੱਕੜ ਦੇ ਟੁਕੜੇ ਅਤੇ ਹੋਰ ਫਾਲਤੂ ਪਦਾਰਥ ਨਿਕਲ ਜਾਣ। ਜੇਕਰ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਨਹੀਂ ਛਾਣਾਂਗੇ ਤਾਂ ਇਹ ਚੀਜ਼ਾਂ ਬਾਅਦ ਵਿੱਚ ਸਿਉਂਕ ਦਾ ਕਾਰਨ ਬਣਨਗੀਆਂ ਅਤੇ ਜੇਕਰ ਡਲੀਆਂ ਸਮੇਤ ਮਿੱਟੀ ਪਾਵਾਂਗੇ ਤਾਂ ਉਹ ਗਮਲੇ ਵਿੱਚ ਚੰਗੀ ਤਰ੍ਹਾਂ ਸੈੱਟ ਵੀ ਨਹੀਂ ਹੋਵੇਗੀ ਅਤੇ ਨਾ ਹੀ ਉਹ ਚੰਗੀ ਤਰ੍ਹਾਂ ਆਪਸ ਵਿੱਚ ਮਿਕਸ ਹੋਣਗੀਆਂ। ਇਹਨਾਂ ਨੂੰ ਚੰਗੀ ਤਰ੍ਹਾਂ ਛਾਣਨ ਤੋਂ ਬਾਅਦ ਚੰਗੀ ਤਰ੍ਹਾਂ ਰਲਾ ਕੇ ਇੱਕ ਮਿੱਕ ਕਰ ਲਓ। ਇਸ ਤੋਂ ਬਾਅਦ ਗਮਲਿਆਂ ਵਿੱਚ ਭਰੋ। ਇਸ ਤਰ੍ਹਾਂ ਤੁਸੀਂ ਨਵੇਂ ਗਮਲਿਆਂ ਵਿੱਚ ਵੀ ਇਹ ਮਿੱਟੀ ਦਾ ਫਾਰਮੂਲਾ ਤਿਆਰ ਕਰਕੇ ਵਰਤੋ, ਉਸ ਵਿੱਚ ਨਵੇਂ ਪੌਦੇ ਲਗਾਓ। ਅਤੇ ਜੇਕਰ ਤੁਹਾਡੇ ਪੁਰਾਣੇ ਗਮਲਿਆਂ ਵਿੱਚ ਲੱਗੇ ਪੌਦਿਆਂ ਦਾ ਵਾਧਾ ਅਤੇ ਵਿਕਾਸ ਰੁਕ ਚੁੱਕਾ ਹੈ ਤਾਂ ਤੁਸੀਂ ਇਹੋ ਮਿੱਟੀ ਉਹਨਾਂ ਗਮਲਿਆਂ ਵਿੱਚ ਭਰ ਕੇ ਉਹਨਾਂ ਦੀਆਂ ਫਾਲਤੂ ਜੜ੍ਹਾਂ ਨੂੰ ਉਤਾਰ ਕੇ ਉਹਨਾਂ ਪੌਦਿਆਂ ਨੂੰ ਉਹਨਾਂ ਗਮਲਿਆਂ ਵਿੱਚ ਦੁਬਾਰੇ ਲਗਾਓ ਜਾਂ ਫਿਰ ਉਹਨਾਂ ਦੀ ਥਾਂ 'ਤੇ ਵੱਡੇ ਗਮਲਿਆਂ ਵਿੱਚ ਇਹ ਮਿੱਟੀ ਭਰ ਕੇ ਉਹਨਾਂ ਪੌਦਿਆਂ ਨੂੰ ਲਗਾ ਦਿਓ ਅਤੇ ਲਗਾਉਣ ਤੋਂ ਤੁਰੰਤ ਬਾਅਦ ਉਹਨਾਂ ਨੂੰ ਭਰਵਾਂ ਪਾਣੀ ਦਿਓ ਅਤੇ ਇਸ ਤਰ੍ਹਾਂ ਤੁਸੀਂ ਉਹਨਾਂ ਪੌਦਿਆਂ ਤੋਂ ਵੀ ਵਧੀਆ ਫੁੱਲ ਲੈ ਸਕਦੇ ਹੋ, ਉਹਨਾਂ ਦਾ ਵਾਧਾ ਅਤੇ ਵਿਕਾਸ ਸਹੀ ਹੋਵੇਗਾ। ਇਸ ਤਰੀਕੇ ਨਾਲ ਹਰ ਤਰ੍ਹਾਂ ਦੇ ਪੌਦਿਆਂ ਦੀ ਮਿੱਟੀ 2-3 ਸਾਲ ਬਾਅਦ ਜ਼ਰੂਰ ਬਦਲਦੇ ਰਹੋ। ਇਸ ਨਾਲ ਪੌਦੇ ਸਦਾ ਹਰੇ ਭਰੇ ਰਹਿਣਗੇ। ਸੋ ਦੋਸਤੋ, ਜੇਕਰ ਜਾਣਕਾਰੀ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਮੇਰੇ YouTube channel ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।